ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਹੈ। ਸੋਹਣਾ ਤਾਂ ਬਣੇਗਾ ਜਦੋਂ ਅਸੀਂ ਕਿਰਤਕਾਰ ਕਰਦੇ ਹੋਏ, ਸੰਸਾਰ ਵਿੱਚ ਵਿਚਰਦੇ ਹੋਏ ਪਰਮਾਤਮਾ ਦਾ ਨਾਮ ਜਪਾਂਗੇ, ਕਿਉਂਕਿ ਸਾਡਾ ਜੀਵਨ ਮਨੋਰਥ ਹੈ ਤੇ ਇਹ ਦਾਤ ਸਾਨੂੰ ਮਿਲਣੀ ਹੈ ਗੁਰੂ ਤੋਂ। ਜਦੋਂ ਅਸੀਂ ਗੁਰੂ ਦੇ ਦਰ ਤੇ ਨਤਮਸਤਕ ਹੋਵਾਂਗੇ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਾਂ, ਫਿਰ ਗੁਰੂ ਦੇ ਦਰ ਤੋਂ ਸਾਨੂੰ ਨਾਮ ਦੀ ਦਾਤ ਮਿਲਦੀ ਹੈ। ਨਾਮ ਜਪ ਕੇ ਉਸ ਨਾਮ ਦੇ ਮਾਲਕ ਅਕਾਲ ਪੁਰਖ ਦੇ ਨਾਲ ਸਾਡਾ ਮਿਲਾਪ ਹੁੰਦਾ ਹੈ, ਅਸੀਂ ਉਹਦੇ ਵਿੱਚ ਲੀਨ ਹੋ ਜਾਂਦੇ ਹਾਂ, ਉਹਦੇ ਵਿੱਚ ਅਭੇਦ ਹੋ ਜਾਂਦੇ ਹਾਂ। ਇਹ ਹੈ ਤਰੀਕਾ ਜੀਵਨ ਜਿਉਣ ਦਾ ਕਿ ਧਰਮ ਦੀ ਕਿਰਤ ਕਰਨੀ ਹੈ, ਪ੍ਰਭੂ ਦਾ ਨਾਮ ਜਪਣਾ ਹੈ ਤੇ ਉਹਦੇ ਵਿੱਚੋਂ ਵੰਡ ਕੇ ਛਕਣਾ, ਭਾਵ ਗਰੀਬ ਦੀ ਬਾਂਹ ਵੀ ਫੜਨੀ ਹੈ। ਜਦੋਂ ਅਸੀਂ ਗਰੀਬ ਦੀ ਗੱਲ ਕਰਦੇ ਹਾਂ, ਜਿਹਦੇ ਕੋਲ ਧਨ ਸੰਪਦਾ ਨਹੀਂ ਹੈ, ਰੋਟੀ ਉਹਨੂੰ ਵੀ ਚਾਹੀਦੀ ਹੈ, ਤੇ ਉੱਥੇ ਫਿਰ ਕਿਹਾ ਗਿਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਭਾਵ ਓਨਾ ਫਲ ਹੀ ਗੁਰੂ ਦੀ ਗੋਲਕ ਵਿੱਚ ਪਾਉਣ ਦਾ ਹੈ ਜਿੰਨਾ ਫਲ ਕਿਸੇ ਗਰੀਬ ਨੂੰ ਰੋਟੀ ਖਵਾ ਦੇਣੀ, ਕਿਸੇ ਗਰੀਬ ਨੂੰ ਕੱਪੜਾ ਲੈ ਦੇਣਾ, ਕਿਸੇ ਮਰੀਜ਼ ਨੂੰ ਦਵਾਈ ਲੈ ਦੇਣੀ।